ਰੂਬਰੂ ਮਿਲਣਾ ਤਾਂ ਇੱਕ ਖਾਸ ਵਜ੍ਹਾ ਬਣ ਜਾਂਦੀ ਹੈ, ਇੱਕ ਖਾਸ ਉਹ ਘੜੀਆਂ ਬਣ ਜਾਂਦੀਆਂ ਨੇ ਜਦੋਂ ਕਿਸੇ ਸ਼ਖਸੀਅਤ ਦੇ ਸਾਹਮਣੇ ਬੈਠ ਕੇ ਉਹਨਾਂ ਦੀ ਜ਼ਿੰਦਗੀ ਦੀਆਂ ਕਹਾਣੀਆਂ, ਬਾਤਾਂ, ਮਿਹਨਤਾਂ, ਉਹਨਾਂ ਦੀਆਂ ਉਡਾਰੀਆਂ ਬਾਰੇ ਸੁਣਦੇ ਹਾਂ ਤੇ ਫਿਰ ਆਪਣਾ ਚਿੱਤ ਵੀ ਕਰਦਾ ਹੈ ਕਿ ਸਾਡੇ ਸੁਪਨਿਆਂ ਨੂੰ ਵੀ ਖੰਭ ਲੱਗ ਜਾਣ, ਅਸੀਂ ਵੀ ਦੂਰ ਤੱਕ ਉਡਾਰੀ ਮਾਰ ਕੇ ਉਹਨਾਂ ਵਾਂਗ ਹੀ ਬਣ ਜਾਈਏ। ਜੀ ਆਇਆਂ ਨੂੰ, ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜਿਸ ਦਾ ਨਾਮ ਹੈ ਰੂਬਰੂ ਤੇ ਮੈਂ ਕਮਲਪ੍ਰੀਤ ਕੌਰ। ਇਹ ਪ੍ਰੋਗਰਾਮ ਖਾਸ ਇਸ ਕਰਕੇ ਖਾਸ ਕਿਉਂਕਿ ਵੱਖ-ਵੱਖ ਖੇਤਰਾਂ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਨੂੰ ਅਸੀਂ ਸੱਦਾ ਦਿੰਦੇ ਹਾਂ। ਉਹਨਾਂ ਦੀ ਜ਼ਿੰਦਗੀ ਬਾਰੇ ਅਸੀਂ ਸੁਣਨ ਦੀ ਉਹ ਕਹਾਣੀ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਹਾਂ ਜਿਸ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਅੱਜ ਅਸੀਂ ਉਹਨਾਂ ਕੋਲ ਉਹ ਕੁਝ ਸਿੱਖਣਾ ਹੈ ਜਿਸ ਦੇ ਨਾਲ ਸਾਡੇ ਵੀ ਰਾਹ ਸੁਖਾਲੇ ਹੋ ਜਾਣ। ਉਹ ਮਾਣਮੱਤੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਆਪਣੀ ਮਿਹਨਤ ਦਾ ਪੱਲਾ ਫੜ ਕੇ ਬਹੁਤ ਦੂਰ ਤੱਕ ਆਪਣੀ ਜ਼ਿੰਦਗੀ ਨੂੰ ਲੈ ਕੇ ਗਏ ਹੁੰਦੇ ਨੇ। ਅੱਜ ਬਸ ਇੱਕ ਖਾਸ ਮੁਲਾਕਾਤ ਰਹਿਣ ਵਾਲੀ ਹੈ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤਾਂ ਕਰਕੇ ਅੱਗੇ ਵਧੇ ਨੇ ਤੇ ਆਯੁਰਵੇਦਾ ਦੇ ਵਿੱਚ ਆਪਣਾ ਨਾਮ ਹਮੇਸ਼ਾ ਉੱਪਰਲੇ ਸਿਖਰਾਂ ਉੱਤੇ ਲਿਖਿਆ ਹੋਇਆ ਹੈ। ਬਹੁਤ ਹੀ ਮਾਣਮੱਤੀ ਸ਼ਖਸੀਅਤ ਜਿਨ੍ਹਾਂ ਦਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਟੀਚਿੰਗ ਦੇ ਵਿੱਚ। ਜੇਕਰ ਆਪਾਂ ਅੰਤਰਰਾਸ਼ਟਰੀ ਸਿੱਖਿਆ ਦੀ ਗੱਲ ਕਰ ਲਈਏ ਜਾਂ ਪੜ੍ਹਾਉਣ ਦੀ ਗੱਲ ਕਰ ਲਈਏ, ਅਧਿਆਪਕ ਦੀ ਗੱਲ ਕਰ ਲਈਏ, ਉਹ ਵੀ ਉਹਨਾਂ ਦੇ ਹਿੱਸੇ ਦੇ ਵਿੱਚ ਆਇਆ। ਅੱਜ ਸਾਡੇ ਕੋਲ ਪਹੁੰਚੇ ਨੇ Dr. Sanjeev Sood, ਜਿਹੜੇ ਕਿ ਵਾਈਸ ਚਾਂਸਲਰ ਨੇ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਹੁਸ਼ਿਆਰਪੁਰ ਤੋਂ। ਨਿੱਘਾ ਜੀ ਆਇਆਂ ਨੂੰ, welcome sir.
ਕਮਲ ਜੀ, ਤੁਹਾਡਾ ਤੇ ਰੂਬਰੂ ਦੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ, ਜਿਹੜਾ ਕਿ ਅੱਜ ਤੁਸੀਂ ਮੈਨੂੰ ਰੂਬਰੂ ਦੇ ਵਿੱਚ ਆਪਣੀ ਜੀਵਨੀ ਨੂੰ ਸਾਂਝਾ ਕਰਨ ਦਾ ਮੌਕਾ ਦਿੱਤਾ।
ਜੀ ਬਿਲਕੁਲ। ਜੀਵਨ ਜਦੋਂ ਸ਼ੁਰੂ ਹੁੰਦਾ ਹੈ, ਜਦੋਂ ਜਨਮ ਹੁੰਦਾ ਹੈ, ਉੱਥੋਂ ਹੀ ਸ਼ੁਰੂਆਤੀ ਪੈੜਾਂ ਅਸੀਂ ਛੋਟੀਆਂ-ਛੋਟੀਆਂ ਪੁੱਟਣੀਆਂ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ, ਜਨਮ, ਬਚਪਨ, ਮਾਂ-ਪਿਓ, ਮੁੱਢਲੀ ਜਿਹੜੀ ਉਹ ਸਮਾਂ ਸੀ ਕਿੱਦਾਂ ਦਾ ਸੀ?
ਬਚਪਨ ਦੇਖੋ ਜੀ, ਮੇਰਾ ਜਨਮ ਹੋਇਆ ਲੁਧਿਆਣਾ ਦੇ ਵਿੱਚ, ਲੁਧਿਆਣਾ ਪੁਰਾਣਾ ਸ਼ਹਿਰ ਦੇ ਵਿੱਚ, ਮਾਧੋਪੁਰੀ ਇੱਕ ਜਗ੍ਹਾ, ਉੱਥੇ ਮੇਰਾ ਜਨਮ ਹੋਇਆ।
ਜੀ
ਤੇ ਜਿਹੜੇ ਮੇਰੇ ਮਾਤਾ ਜੀ ਸੀਗੇ, ਉਹ ਟੀਚਰ ਸੀ, ਉਹ ਵੀ ਸੈਂਟਰ ਹੈਡ ਟੀਚਰ ਸੀਗੇ।
ਜੀ
ਮੇਰੇ ਫਾਦਰ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਐਡਮਿਨਿਸਟ੍ਰੇਟਿਵ ਪੋਸਟ 'ਤੇ ਕੰਮ ਕਰਦੇ ਸੀ ਤੇ ਮੇਰੇ ਗ੍ਰੈਂਡਫਾਦਰ ਦਾਦਾ ਜੀ ਵੀ ਟੀਚਰ ਸੀ।
ਜੀ।
ਤੋ ਇਹ ਸਾਡਾ ਜਿਹੜਾ ਇੱਕ ਪਰਿਵਾਰ ਹੈ, ਤਾਏ ਚਾਚੇ ਸਭ ਅਸੀਂ ਸਿੱਖਿਆ ਨਾਲ ਜੁੜੇ ਹੋਏ, ਅਧਿਆਪਨ ਨਾਲ ਜੁੜੇ ਹੋਏ ਲੋਕ ਸੀਗੇ।
ਅੱਛਾ ਜੀ। ਹਾਂ
ਤੇ ਉਹੀ ਸਮਝ ਲਓ ਕਿ ਸਾਡਾ ਕਿੱਤਾ ਬਣਿਆ, ਮੇਰਾ ਕਿੱਤਾ ਬਣਿਆ, ਮੇਰੇ ਹੋਰ ਬ੍ਰਦਰ ਸਿਸਟਰਸ ਵੀ ਟੀਚਰ ਨੇ।
ਜੀ। ਹਾਂ। ਅੱਛਾ ਜੀ।
ਤੇ
ਕਿੰਨੇ ਭੈਣ ਭਰਾ ਹੋ ਤੁਸੀਂ?
ਮੈਂ ਸਭ ਤੋਂ ਵੱਡਾ, ਮੇਰੇ ਤੋਂ ਛੋਟੇ ਚਾਰ, ਅਸੀਂ ਟੋਟਲ ਕੁੱਲ ਪੰਜ ਭੈਣ ਭਰਾ ਨੇ।
ਜੀ। ਅੱਛਾ ਜੀ, ਠੀਕ ਹੈ। ਮਤਲਬ ਸ਼ੁਰੂ ਤੋਂ ਹੀ ਗੁੜ੍ਹਤੀ ਜਿਹੜੀ ਹੈ ਪੜ੍ਹਾਈ ਵਾਲੀ, ਵਿੱਦਿਆ ਵਾਲੀ ਮਿਲੀ ਹੈ।
ਬਿਲਕੁਲ।
ਕਦੇ ਜੀ ਨਹੀਂ ਕੀਤਾ ਕਿ ਨਾ ਪੜ੍ਹੀਏ ਆਪਾਂ, ਕੁਝ ਅੱਜ ਹੋਰ ਕੁਝ ਕੰਮ ਵੱਲ ਤੁਰੀਏ, ਕਦੇ ਇਦਾਂ ਦਾ ਹੋਇਆ?
ਨਹੀਂ, ਨਾਲ ਹੋਰ ਕੰਮ ਕੀਤੇ ਨਾ, ਸ਼ੌਂਕ ਸੀਗੇ, ਕਈ ਤਰ੍ਹਾਂ ਦੇ ਸ਼ੌਂਕ ਪੂਰੇ ਕੀਤੇ, ਖੇਡੇ, ਪੜ੍ਹੇ, ਸਿੱਖੇ ਤੇ ਫਿਰ ਇਸ ਆਯੁਰਵੇਦ ਦੀ ਲਾਈਨ ਦੀ ਪੜ੍ਹਾਈ ਕੀਤੀ।
ਹਾਂ। ਅੱਛਾ ਜੀ। ਹੂੰ ਹੂੰ ਹੂੰ
ਫਿਰ ਉਹ ਆਪਣਾ ਕਿੱਤਾ ਬਣਾ ਕੇ ਅੱਗੇ ਚੱਲੇ ਤੇ ਬਹੁਤ ਪਰਮਾਤਮਾ ਦਾ ਬਹੁਤ ਬਹੁਤ, ਮਾਂ ਬਾਪ ਦਾ ਧੰਨਵਾਦ ਤੇ ਪਰਮਾਤਮਾ ਦਾ ਬਹੁਤ ਧੰਨਵਾਦ।
ਹੂੰ। ਜੀ। ਤੁਸੀਂ ਆਯੁਰਵੇਦਾ ਦੀ ਪੜ੍ਹਾਈ ਕੀਤੀ ਹੈ ਨਾ?
ਜੀ।
ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਸਕੂਲ ਤੋਂ ਕਾਲਜ ਤੱਕ ਦਾ ਸਫ਼ਰ, ਆਯੁਰਵੇਦਾ ਵੱਲ ਹੀ ਜਾਣਾ ਕਿਉਂ ਇਹ ਸਬੱਬ ਬਣਿਆ? ਕੀ ਕੋਈ ਇੰਟਰਸਟ ਸੀ ਜਾਂ ਕਿਸੇ ਨੇ ਤੁਹਾਨੂੰ ਪ੍ਰੇਰਣਾ ਦਿੱਤੀ ਸੀ?
ਬਹੁਤ ਵਧੀਆ ਸਵਾਲ ਹੈ ਕਮਲ ਜੀ ਤੁਹਾਡਾ। ਸਕੂਲ ਮੇਰਾ ਜਿਹੜਾ ਸੀਗਾ ਉਹ ਲੁਧਿਆਣਾ, ਜਿਵੇਂ ਮੈਂ ਦੱਸਿਆ ਕਿ ਘਰ ਦੇ ਨਜ਼ਦੀਕ ਇੱਕ ਸਕੂਲ ਸੀਗਾ, ਬਾਲ ਸਿੱਖਿਆ ਨਿਕੇਤਨ।
ਅੱਛਾ ਜੀ। ਹੂੰ।
ਉਹ ਸਕੂਲ ਜਿਹੜਾ ਸੀਗਾ, ਇੱਕ ਉੱਥੇ ਇੱਕ ਉਹ ਸਾਧੂ ਸੀਗੇ ਬ੍ਰਹਮ ਰਿਸ਼ੀ ਬਾਵਰਾ ਜੀ, ਉਹ ਚਲਾਉਂਦੇ ਸੀ। ਤੇ ਉਹ ਸਕੂਲ ਦੇ ਵਿੱਚ ਸਾਨੂੰ ਪਹਿਲੀ ਜਮਾਤ ਤੋਂ ਹੀ ਸੰਸਕ੍ਰਿਤ ਦੀ ਪੜ੍ਹਾਈ ਪੜ੍ਹਾਈ ਜਾਂਦੀ ਸੀ।
ਅੱਛਾ ਜੀ।
ਤੇ ਉਹ ਇੱਕ ਸੰਸਕ੍ਰਿਤ ਦੀ ਜਿਹੜੀ ਪੜ੍ਹਾਈ ਮੈਂ ਪਹਿਲੀ ਜਮਾਤ ਤੋਂ ਪੜ੍ਹਨੀ ਸ਼ੁਰੂ ਕੀਤੀ, ਉਹਦੇ ਕਰਕੇ ਆਯੁਰਵੇਦ ਨੂੰ ਪੜ੍ਹਨਾ, ਸਮਝਣਾ, ਸਿੱਖਣਾ ਬਹੁਤ ਯੂਜ਼ਫੁਲ ਰਿਹਾ। ਤੇ ਉਸ ਤੋਂ ਬਾਅਦ ਫਿਰ ਅਗਲੀ ਜਿਹੜੀ ਪੜ੍ਹਾਈ ਸੀਗੀ, ਉੱਥੇ SDP school ਸੀਗਾ, ਸਨਾਤਨ ਧਰਮ ਪ੍ਰਚਾਰਕ ਸਕੂਲ, ਉਹ ਵੀ ਘਰ ਦੇ ਨਜ਼ਦੀਕ ਸੀ।
ਹੂੰ। ਅੱਛਾ ਜੀ।
ਉੱਥੋਂ ਫਿਰ ਕਰਕੇ ਪੜ੍ਹਾਈ, ਫਿਰ ਮੈਂ ਇੱਥੇ ਜਲੰਧਰ ਦਇਆਨੰਦ ਆਯੁਰਵੈਦਿਕ ਕਾਲਜ ਦੇ ਵਿੱਚ ਮੈਂ 1983 ਦੇ ਵਿੱਚ ਜਿਹੜੀ ਆਯੁਰਵੇਦ ਦੀ ਡਿਗਰੀ BMS ਕਹਿੰਦੇ ਆ, ਉੱਥੇ ਮੈਂ ਦਾਖਲਾ ਲਿਆ।
ਹਾਂਜੀ। ਹੂੰ।
ਤੇ ਤੁਸੀਂ ਪੁੱਛਿਆ ਪ੍ਰੇਰਨਾ, ਕੋਈ ਬੈਕਗਰਾਉਂਡ ਇਹ ਸੀਗੀ ਕਿ ਮੇਰੀ ਦਾਦੀ ਦੇ ਜਿਹੜੇ ਫਾਦਰ ਸੀ, ਉਹ ਸਰਹੰਦ ਦੇ ਵਿੱਚ ਬੜੇ ਨਾਮਚੀਨ ਹਕੀਮ ਵੈਦ ਸੀਗੇ।
ਹਾਂਜੀ।
ਤੇ ਉੱਥੋਂ ਮੈਂ ਸਮਝ ਸਕਦਾ ਕਿ ਇੱਕ ਸਾਡੇ ਘਰ ਦੇ ਵਿੱਚ ਮਾਹੌਲ ਸੀਗਾ।
ਅੱਛਾ ਜੀ। ਹੂੰ।
ਤੇ ਇੱਕ ਬੜੀ ਤੁਹਾਨੂੰ ਇੰਟਰਸਟਿੰਗ ਜਿਹੀ ਗੱਲ ਮੈਂ ਸਾਂਝਾ ਕਰਨਾ ਚਾਹੁੰਦਾ ਕਿ ਬਚਪਨ ਦੇ ਵਿੱਚ ਮੇਰਾ ਇੱਕ ਦੋਸਤ ਸੀ, ਉਹਦਾ ਨਾਮ ਮੈਂ ਤੁਹਾਨੂੰ ਦੱਸਦਾ, ਰਜੀਵ ਪਾਸੀ।
ਜੀ।
ਤੇ ਉਹ ਜਦੋਂ ਉਹਦੇ ਘਰ ਅਸੀਂ ਕਿਤੇ ਜਾਣਾ, ਉਹਦੇ ਘਰਦਿਆਂ ਨੇ, ਮਾਤਾ ਪਿਤਾ ਨੇ ਬਾਹਰ ਹੋਣਾ, ਘਰ ਖਾਲੀ ਹੋਣਾ, ਤਾਂ ਘਰ ਦੇ ਵਿੱਚ ਹੀ ਅਮਚੂਰ, ਅਨਾਰਦਾਨਾ, ਚੀਨੀ, ਨਮਕ, ਕਾਲੀ ਮਿਰਚ ਲੈ ਕੇ ਕੁੱਟ ਕੇ ਅਸੀਂ ਇੱਕ ਚੂਰਨ ਬਣਾ ਲੈਣਾ, ਬੜਾ ਸਵਾਦ ਚੂਰਨ ਬਣਨਾ। ਤੇ ਜਦੋਂ ਉਹਦੀ ਮਦਰ ਨੇ ਆਉਣਾ ਪਹਿਲਾਂ ਤਾਂ ਡਾਂਟਣਾ ਕਿ ਇਹ ਤੁਸੀਂ ਸਾਰਾ ਚੀਜ਼ਾਂ ਵੇਸਟ ਕਰੀ ਜਾਂਦੇ।
ਕੀ ਕੀਤਾ? ਹਾਂ।
ਪਰ ਜਦੋਂ ਅਸੀਂ ਥੋੜ੍ਹਾ ਥੋੜ੍ਹਾ ਸਾਰਿਆਂ ਨੂੰ ਖਾਣ ਨੂੰ ਦੇਣਾ, ਉਹਨਾਂ ਨੇ ਮੰਗਣਾ, ਇਹ ਤਾਂ ਬੜੀ ਸਵਾਦ ਚੀਜ਼ ਬਣ ਗਈ, ਹੋਰ ਦਿਓ, ਹੋਰ ਦਿਓ। ਤੇ ਸਮਝ ਲਓ ਕਿ ਕਹਿ ਸਕਦੇ ਆ ਕਿ ਬਚਪਨ ਦੇ ਵਿੱਚ ਹੀ ਕੁਛ ਇੱਦਾਂ ਦਾ ਇੰਟਰਸਟ ਸੀਗਾ ਤੇ ਕੁਛ ਪਰਿਵਾਰ ਦਾ ਬੈਕਗਰਾਉਂਡ ਵੀ ਸੀਗੀ।
ਹੂੰ। ਜੀ।
ਤੇ ਇੱਥੇ ਕਾਲਜ ਆਇਆ ਤੇ ਕਾਲਜ ਆਉਣ ਤੋਂ ਬਾਅਦ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਜਿਹੜਾ ਆਯੁਰਵੇਦ ਦੇ ਮੂਲ ਗ੍ਰੰਥ ਨੇ, ਆਯੁਰਵੇਦ ਦੀ ਜਿਹੜੀ ਬੇਸਿਕ ਨੌਲੇਜ ਹੈ, ਉਹ ਸੰਸਕ੍ਰਿਤ ਤੋਂ ਸ਼ੁਰੂ ਹੁੰਦੀ, ਸੰਸਕ੍ਰਿਤ ਦੇ ਗ੍ਰੰਥ ਹੈ, ਤੇ ਉਹਦੇ ਵਿੱਚ ਹਿੰਦੀ ਤੇ ਇੰਗਲਿਸ਼ ਸਾਰੀ ਲੈਂਗੁਏਜਿਸ ਆਉਣੀਆਂ ਬਹੁਤ ਜ਼ਰੂਰੀ ਨੇ।
ਹੂੰ। ਜੀ।
ਸਾਰੀ ਲੈਂਗੁਏਜਿਸ ਦਾ ਤੁਹਾਨੂੰ ਪੂਰਾ, ਕਿਉਂਕਿ ਜਿਹੜੇ ਮਾਡਰਨ ਦੇ ਸਬਜੈਕਟ ਹੈ, ਅਨਾਟੋਮੀ, ਫਿਜ਼ੀਓਲੋਜੀ, ਮੈਡੀਸਨ ਵਗੈਰਾ, ਉਹ ਸਾਰੇ ਇੰਗਲਿਸ਼ 'ਚ ਨੇ ਤੇ ਹਿੰਦੀ ਸੰਸਕ੍ਰਿਤ ਦੀ ਨੌਲੇਜ ਹੋਣਾ ਬਹੁਤ ਜ਼ਰੂਰੀ।
ਗਿਆਨ ਹੋਣਾ ਚਾਹੀਦਾ। ਠੀਕ ਹੈ।
ਉਹ ਜਿਹੜੀ ਸੰਸਕ੍ਰਿਤ ਦੀ ਮੇਰੀ ਬੈਕਗਰਾਉਂਡ ਸੀਗੀ, ਉਹ ਮੇਰੇ ਬਹੁਤ ਕੰਮ ਆਈ।
ਹੂੰ
ਜਿਹੜੇ ਸਾਡੇ ਪਹਿਲੇ ਗ੍ਰੰਥ ਹੁੰਦੇ ਆ, ਉਹਨਾਂ ਦੀ ਮੈਨੂੰ ਉਹਨਾਂ ਨੂੰ ਸਮਝਣਾ, ਉਹਨਾਂ ਨੂੰ ਪੜ੍ਹਨਾ ਮੇਰੇ ਲਈ ਬਹੁਤ ਆਸਾਨ ਰਿਹਾ।
ਹੂੰ
ਤੇ ਮੇਰਾ ਇੰਟਰਸਟ ਪਹਿਲੇ ਸਾਲ 'ਚ ਹੀ, ਜਦੋਂ ਮੈਂ ਇੱਥੇ ਦਾਖਲਾ ਲਿਆ, ਪਹਿਲੇ ਸਾਲ ਦੇ ਵਿੱਚ ਹੀ ਮੈਂ ਡਿਸਾਈਡ ਕਰ ਲਿਆ ਸੀਗਾ ਕਿ ਮੈਂ ਹਾਇਰ ਐਜੂਕੇਸ਼ਨ MD Ayurveda ਦੇ ਵਿੱਚ ਬਹੁਤ ਉਦੋਂ ਘੱਟ ਘੱਟ ਜਗ੍ਹਾ 'ਤੇ ਹੁੰਦੀ ਸੀ, MD ਜ਼ਰੂਰ ਕਰੂੰਗਾ ਆਯੁਰਵੈਦਿਕ ਦੇ ਵਿੱਚ ਤੇ ਆਪਣੀ ਲਾਈਫ ਦੇ ਵਿੱਚ ਮੈਂ ਪਿਓਰ ਆਯੁਰਵੇਦ ਦੀ ਹੀ ਪ੍ਰੈਕਟਿਸ ਕਰੂੰਗਾ।
ਅੱਛਾ ਜੀ। ਜੀ। ਹਾਂ। ਅੱਛਾ ਜੀ।
ਔਰ ਪਰਮਾਤਮਾ ਦਾ ਇੰਨਾ ਸ਼ੁਕਰਾਨਾ ਕਿ ਮੈਂ ਆਪਣੀ ਕਲਾਸ 'ਚ 50 ਬੱਚਿਆਂ ਦਾ ਬੈਚ ਸੀਗਾ ਤੇ ਮੈਨੂੰ ਇਕੱਲੇ ਨੂੰ ਮੈਂ MD ਕਰਨ ਦਾ ਮੌਕਾ ਮਿਲਿਆ। ਮੈਂ MD ਕਰਨ ਗਿਆ ਤੇ MD ਕਰਕੇ ਫਿਰ ਮੈਂ ਪੂਰੀ ਲਾਈਫ ਪਿਓਰ ਆਯੁਰਵੇਦ ਦੀ ਹੀ ਪ੍ਰੈਕਟਿਸ ਕੀਤੀ।
ਹੂੰ। ਕਿਆ ਬਾਤ ਹੈ।
ਤੇ
ਔਰ ਕਹਿੰਦੇ ਨੇ ਕਿ ਬਚਪਨ ਦੇ ਵਿੱਚ ਨਿੱਕੀਆਂ ਨਿੱਕੀਆਂ ਖੇਡਾਂ ਜਿਹੜੀਆਂ ਖੇਡੀਆਂ ਹੁੰਦੀਆਂ ਨੇ ਨਾ, ਉਹ ਜ਼ਿੰਦਗੀ ਤੁਹਾਨੂੰ ਕਿੱਥੇ ਤੱਕ ਲੈ ਕੇ ਜਾਏਗੀ ਇਹ ਬਸ ਉਹਨੂੰ ਹੀ ਪਤਾ ਹੁੰਦਾ, ਜਦੋਂ ਅਸੀਂ ਛੋਟੇ ਹੁੰਦੇ ਖੇਡਾਂ ਉਹ ਖੇਡ ਲਈਆਂ ਹੁੰਦੀਆਂ ਨੇ।
ਜੀ ਜੀ ਬਿਲਕੁਲ ਸਹੀ ਕਹਿ ਰਹੇ
ਬਹੁਤ ਸੋਹਣੀ ਗੱਲ ਹੈ। ਜਦੋਂ ਤੁਸੀਂ ਪੜ੍ਹਾਈ ਆਪਣੀ ਮੁਕੰਮਲ ਕਰ ਲਈ, ਪੂਰੀ ਕਰ ਲਈ, ਫਿਰ ਉਹਦੇ ਤੋਂ ਬਾਅਦ ਕਰੀਅਰ ਦੀ ਸ਼ੁਰੂਆਤ ਕੀ, ਸਭ ਤੋਂ ਪਹਿਲਾਂ ਤੁਹਾਡੀ ਉਹ ਅਰਨਿੰਗ ਸੀ, ਕਿਹੜੀ ਪਹਿਲਾਂ ਜੌਬ ਸੀ, ਕਿੱਦਾਂ ਦਾ ਉਹ ਰਿਸੀਵ ਕਰਕੇ ਤੁਹਾਨੂੰ ਮਨੀ ਨੂੰ ਜਾਂ ਤੁਸੀਂ ਆਪਣੀ ਜੋ ਲੈ ਕੇ ਆਏ ਆਪਣੇ ਘਰ ਦੇ ਵਿੱਚ, ਕਿੱਦਾਂ ਦਾ ਫੀਲ ਹੋਇਆ?
ਜੀ। ਹਾਂ, ਤੇ ਉਹ ਇਸ ਤਰ੍ਹਾਂ ਨਾ, ਜਦੋਂ ਮੈਂ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਕਿ ਮੇਰੀ ਲਾਈਫ ਦਾ ਏਮ ਸੀਗਾ ਕਿ ਮੈਂ ਪਿਓਰ ਆਯੁਰਵੇਦ ਦੀ ਪ੍ਰੈਕਟਿਸ ਹੀ ਕਰੂੰਗਾ, ਤਾਂ ਮੈਂ MD ਕੀਤੀ ਗਵਰਨਮੈਂਟ ਆਯੁਰਵੈਦਿਕ ਕਾਲਜ ਉਦੈਪੁਰ ਤੋਂ।
ਜੀ। ਅੱਛਾ ਜੀ।
BMS ਤਾਂ ਮੈਂ ਇੱਥੋਂ ਹੀ ਕੀਤੀ, ਦਇਆਨੰਦ ਆਯੁਰਵੈਦਿਕ ਕਾਲਜ ਜਲੰਧਰ ਤੋਂ। MD ਕਰਨ ਤੋਂ ਬਾਅਦ ਆ ਕੇ ਜਿੱਥੇ ਮੇਰਾ ਜਨਮ ਸਥਾਨ ਹੈ ਲੁਧਿਆਣੇ ਸਰਾਭਾ ਨਗਰ ਦੇ ਵਿੱਚ, ਮੈਂ ਆਯੁਰਵੈਦਿਕ ਕਲੀਨਿਕ ਖੋਲ੍ਹਿਆ ਆਯੁਰ ਕਿਉਰ ਦੇ ਨਾਮ ਤੋਂ, ਤੇ ਬੜਾ ਅੱਛਾ ਰਿਸਪੌਂਸ ਸੀਗਾ ਤੇ ਬਹੁਤ ਵਧੀਆ ਪ੍ਰੈਕਟਿਸ ਮੇਰੀ ਚੱਲ ਪਈ।
ਹਾਂਜੀ। ਜੀ। ਹੂੰ।
ਇੰਟਰਸਟਿੰਗ ਗੱਲ ਕੀ ਹੋਈ, ਮੇਰੇ ਇੱਕ ਟੀਚਰ ਸੀਗੇ ਵੇਦਵਰਾਜ ਜੀ, ਮੈਂ ਉਹਨਾਂ ਨੂੰ ਮਿਲਣ ਆਇਆ ਕਿਸੇ ਕੰਮ ਵਾਸਤੇ, ਤਾਂ ਉਹ ਮੈਨੂੰ ਬੜਾ ਲਾਈਕ ਕਰਦੇ ਸੀਗੇ ਵੀ ਇਹ ਅੱਛਾ ਸਟੂਡੈਂਟ ਸੀ ਸਾਡਾ, ਤਾਂ ਬੜਾ ਮਾਣ ਕਰਦੇ ਸੀ ਮੇਰੇ 'ਤੇ ਕਿ ਇਹਨੇ MD ਵੀ ਕੀਤੀ ਹੈ।
ਜੀ। ਹੂੰ। ਜੀ।
ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ, ਰਾਦਰ ਮੈਨੂੰ ਡਾਂਟਿਆ ਵੀ ਤੂੰ ਟੀਚਿੰਗ 'ਚ ਕਿਉਂ ਨਹੀਂ ਆਉਂਦਾ।
ਅੱਛਾ।
ਤੇ ਮੈਂ ਕਿਹਾ ਸਰ, ਮੇਰਾ ਟੀਚਿੰਗ 'ਚ ਕੋਈ ਇੰਟਰਸਟ ਨਹੀਂ, ਮੈਂ ਤਾਂ ਪ੍ਰੈਕਟਿਸ 'ਚ, ਕਲੀਨਿਕਲ 'ਚ ਮੇਰਾ ਇੰਟਰਸਟ ਹੈ, ਮੇਰੀ ਬਹੁਤ ਅੱਛੀ ਪ੍ਰੈਕਟਿਸ ਹੈ, ਮੈਂ ਪ੍ਰੈਕਟਿਸ ਹੀ ਕਰਨੀ। ਨਹੀਂ, ਕਹਿੰਦੇ ਤੂੰ ਜਾ ਕਾਲਜ।
ਅੱਛਾ।
ਤੇ ਫਿਰ ਉਹਨਾਂ ਨੇ ਮੈਨੂੰ ਜ਼ਬਰਦਸਤੀ ਕਾਲਜ ਭੇਜਿਆ ਤੇ ਮੈਂ ਦਇਆਨੰਦ ਆਯੁਰਵੈਦਿਕ ਕਾਲਜ ਜਲੰਧਰ ਆਇਆ, ਇੱਥੋਂ ਫਾਰਮ ਲਿਆ, ਲਾਸਟ ਡੇ ਸੀਗਾ, ਤੇ ਫਾਰਮ ਲੈ ਕੇ ਮੈਂ ਇੱਕ ਟੀਚਿੰਗ ਦੀ ਪੋਸਟ, ਜਿਹਨੂੰ ਅਸਿਸਟੈਂਟ ਪ੍ਰੋਫੈਸਰ ਕਹਿੰਦੇ ਆ, ਲੈਕਚਰਰ ਕਹਿੰਦੇ, ਉਹਦੇ ਵਾਸਤੇ ਅਪਲਾਈ ਕਰਤਾ।
ਹੂੰ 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 ਹੂੰ
ਤੇ ਕੁਛ ਮਹੀਨਿਆਂ ਬਾਅਦ ਫਿਰ ਮੈਂ ਇੱਥੇ ਇੰਟਰਵਿਊ ਦਿੱਤੀ, ਤਾਂ ਮੈਂ ਬਿਲਕੁਲ ਉਹ ਜ਼ਿਆਦਾ ਤਿਆਰੀ ਨਹੀਂ ਕੀਤੀ ਜਾਂ ਨਾ ਹੀ ਮੇਰਾ ਕੋਈ ਬਹੁਤਾ ਇੰਟਰਸਟ ਸੀਗਾ, ਮੈਂ ਤਾਂ ਆਪਣੇ ਟੀਚਰ ਦਾ ਕਹਿਣਾ ਮੰਨਿਆ, ਤਾਂ ਮੇਰੀ ਸਿਲੈਕਸ਼ਨ ਹੋ ਗਈ ਮੈਡੀਸਿਨ ਸਬਜੈਕਟ ਦੇ ਵਿੱਚ, ਆਯੁਰਵੈਦਿਕ ਮੈਡੀਸਿਨ 'ਚ।
ਹੂੰ ਹੂੰ। ਅੱਛਾ ਜੀ।
ਤਾਂ ਫਿਰ ਠੀਕ ਹੈ, ਮੈਂ ਕਿਹਾ ਚਲੋ ਕੋਸ਼ਿਸ਼ ਕਰਕੇ ਦੇਖਦੇ ਹਾਂ। ਤੇ ਫਿਰ ਵੀ ਮੈਂ ਜਦੋਂ ਪੜ੍ਹਾਉਣਾ ਸ਼ੁਰੂ ਕੀਤਾ ਤੇ ਮੇਰਾ ਬਹੁਤਾ ਮਨ ਨਹੀਂ ਸੀਗਾ ਕਿ ਟੀਚਿੰਗ 'ਚ, ਕਿਉਂਕਿ ਮੇਰੀ ਪ੍ਰੈਕਟਿਸ ਬਹੁਤ ਅੱਛੀ ਸੀ।
ਹਾਂਜੀ। ਅੱਛਾ ਜੀ।
ਤੇ ਮੈਂ ਆਪਣੇ ਪਿਤਾ ਜੀ ਨੂੰ ਕਿਹਾ, ਫਾਦਰ ਨੂੰ, ਮੈਂ ਕਿਹਾ ਡੈਡੀ ਕਿ ਮੇਰੀ ਪ੍ਰੈਕਟਿਸ ਵਧੀਆ, ਮੈਂ ਟੀਚਿੰਗ 'ਚ ਨਹੀਂ ਕਰਨਾ ਚਾਹੁੰਦਾ, ਮੈਂ ਪ੍ਰੈਕਟਿਸ ਹੀ ਕਰੂੰਗਾ। ਕਹਿੰਦੇ, ਬੇਟੇ, ਨੌਕਰੀ ਜਿਹੜੀ ਚੀਜ਼ ਹੈ ਨਾ, ਇਹ ਮਿਲਦੀ ਮੁਸ਼ਕਲ ਹੈ, ਛੱਡਣ ਵਾਸਤੇ ਦੋ ਲਾਈਨਾਂ ਲਿਖਣੀਆਂ ਪੈਂਦੀਆਂ, ਤੂੰ ਕਰਕੇ ਦੇਖ ਲਾ ਤੇ ਜੇ ਤੇਰਾ ਮਨ ਕਰੂਗਾ।
ਹਾਂ ਹਾਂ, ਬਿਲਕੁਲ।
ਤੇ ਫਿਰ ਮੈਂ ਲੱਗਾ ਰਿਹਾ।
ਫਿਰ 30 ਸਾਲ ਕਿਵੇਂ ਨਿਕਲ ਗਏ?
ਮੈਂ ਦੱਸਦਾ ਤੁਹਾਨੂੰ, ਤੇ ਇਸੇ ਤੁਹਾਨੂੰ ਬੜੀ ਇੰਟਰਸਟਿੰਗ ਗੱਲ ਦੱਸਾਂ ਕਿ ਪਰਮਾਤਮਾ ਦਾ ਇੰਨੀ ਮੇਰੇ ਤੇ ਬਖਸ਼ਿਸ਼, ਤੁਸੀਂ ਜਾਂ ਇੰਨਾ ਚਮਤਕਾਰ ਕਹਿ ਲਓ ਜਾਂ ਇੰਨਾ ਆਸ਼ੀਰਵਾਦ ਕਹਿ ਲਓ, ਤੁਹਾਨੂੰ ਬਹੁਤ ਘੱਟ ਲੋਕ ਐਸੇ ਮਿਲੂਗੇ ਕਿ ਮੈਂ ਦਇਆਨੰਦ ਆਯੁਰਵੈਦਿਕ ਕਾਲਜ ਦਾ ਹੀ ਸਟੂਡੈਂਟ, ਉੱਥੇ ਮੇਰੀ ਪਹਿਲੀ ਜੌਬ ਅਸਿਸਟੈਂਟ ਪ੍ਰੋਫੈਸਰ, ਉੱਥੇ ਮੈਂ ਐਸੋਸੀਏਟ ਪ੍ਰੋਫੈਸਰ, ਉੱਥੇ ਮੈਂ ਪ੍ਰੋਫੈਸਰ ਤੇ ਉੱਥੇ ਮੈਂ 8 ਸਾਲ ਪ੍ਰਿੰਸੀਪਲ ਰਿਹਾ।
<laughs> ਵਧੀਆ ਲੱਗਾ। ਹੂੰ ਜੀ। ਹੂੰ ਹਾਂ, ਬਿਲਕੁਲ ਜੀ। ਹੂੰ ਹੂੰ ਵਾਹ, ਕੀ ਬਾਤ ਹੈ, ਬਹੁਤ ਖੂਬ।
ਤੋ ਇੱਦਾਂ ਦੇ ਬਹੁਤ ਘੱਟ ਬੰਦਿਆਂ ਨੂੰ ਮੌਕੇ ਮਿਲਦੇ ਨੇ ਜਿਹੜੇ ਕਿ ਜਿੱਥੋਂ ਤੁਸੀਂ ਪੜ੍ਹੇ ਹੋ ਉੱਥੇ ਪੜ੍ਹਾਓ ਤੇ ਉੱਥੇ ਪ੍ਰਿੰਸੀਪਲ ਬਣੋ।
ਹਾਂ, ਬਿਲਕੁਲ।
ਤੇ 2017 'ਚ ਮੈਂ ਇੱਥੇ, 83 'ਚ ਮੈਂ ਪੜ੍ਹਿਆ, 89 ਡਿਗਰੀ ਕੀਤੀ, ਇੱਥੋਂ ਵਾਪਸ MD ਕਰਕੇ ਆ ਕੇ 96 'ਚ ਮੈਂ as a assistant professor join ਕੀਤਾ, 2000 'ਚ ਮੈਂ ਐਸੋਸੀਏਟ ਪ੍ਰੋਫੈਸਰ ਬਣ ਗਿਆ ਤੇ 2008 ਦੇ ਵਿੱਚ ਪ੍ਰੋਫੈਸਰ ਬਣ ਗਿਆ, 2017 'ਚ ਪ੍ਰਿੰਸੀਪਲ ਬਣ ਗਿਆ।
ਹਾਂਜੀ। ਹੂੰ ਹੂੰ ਜੀ। ਹੂੰ
ਤੇ ਅਪ੍ਰੈਲ 2025 ਦੇ ਵਿੱਚ ਫਿਰ ਮੈਨੂੰ ਪੰਜਾਬ ਸਰਕਾਰ ਨੇ ਮੈਨੂੰ ਮੌਕਾ ਦਿੱਤਾ, ਮੈਨੂੰ ਐਜ਼ ਉਹਨਾਂ ਨੇ ਵਾਈਸ ਚਾਂਸਲਰ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਵਿੱਚ ਵਾਈਸ ਚਾਂਸਲਰ ਲਗਾਇਆ।
ਜੀ ਜੀ।
ਤੇ ਵਾਈਸ ਚਾਂਸਲਰ ਹੋਣ ਦੇ ਨਾਤੇ ਵੀ ਮੈਂ ਕਾਲਜ ਨਾਲ ਜੁੜਿਆ ਹੋਇਆ, ਕਿਉਂਕਿ 22 ਕਾਲਜ ਜਿਹੜੇ ਹੈਗੇ ਨੇ ਆਯੁਰਵੈਦਿਕ, ਯੂਨਾਨੀ, ਹੋਮਿਓਪੈਥਿਕ ਕਾਲਜ ਜਿਹੜੇ, ਜਿਨ੍ਹਾਂ ਨੂੰ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਗਵਰਨ ਕਰਦੀ ਹੈ, ਉਹਨਾਂ ਕਾਲਜਾਂ ਵਿੱਚ ਦਇਆਨੰਦ ਆਯੁਰਵੈਦਿਕ ਕਾਲਜ ਜਿਹੜਾ ਕਿ ਮੇਰਾ ਆਪਣਾ, ਜਿੱਥੋਂ ਕਿ ਮੈਂ ਪੜ੍ਹਿਆ ਤੇ ਪੜ੍ਹਾਇਆ, ਉਹ ਵੀ ਗੁਰੂ ਰਵਿਦਾਸ ਦੇ ਅੰਡਰ ਹੀ ਆਉਂਦਾ ਹੈ।
ਵਾਹ। <laughs> ਹਾਂਜੀ। ਜੀ ਜੀ। ਹੂੰ ਜੀ।
ਤੇ ਇਸ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਕਾਲਜ ਨਾਲ ਹਾਲੇ ਵੀ ਮੇਰਾ ਉਨਾ ਹੀ ਜੁੜਾਵ ਹੈ।
ਬਹੁਤ ਵਧੀਆ ਗੱਲ ਹੈ। ਜਿੱਥੋਂ ਅਸੀਂ ਪੜ੍ਹੇ ਹੋਈਏ, ਜਿੱਥੋਂ ਅਸੀਂ ਇੰਨੀਆਂ ਆਪਣੀਆਂ ਸੇਵਾਵਾਂ ਦੇ ਕੇ ਵੀ ਆਏ, ਅੱਜ ਵੀ ਜੁੜੇ ਹੋਏ ਹਾਂ ਉਹਨਾਂ ਕਾਲਜ ਦੇ ਨਾਲ, ਬਹੁਤ ਚੰਗੀ ਗੱਲ ਹੈ।
ਹੂੰ ਹੂੰ ਜੀ ਜੀ
ਬਹੁਤ ਭਾਗਾਂ ਵਾਲੇ ਹੁੰਦੇ ਨੇ ਇਨਸਾਨ, ਜਿਵੇਂ ਤੁਸੀਂ ਕਿਹਾ ਕਿ ਉਸ ਟਾਈਮ ਉੱਤੇ ਸ਼ਾਇਦ ਪਿਤਾ ਜੀ ਨਾ ਸਿੱਖਿਆ ਦਿੰਦੇ ਤਾਂ ਬੰਦੇ ਨੂੰ ਹੁੰਦਾ ਹੈ ਕਿ ਸ਼ਾਇਦ ਅਸੀਂ ਕੋਈ ਗਲਤ ਡਿਸੀਜਨ ਲੈ ਲੈਣਾ ਸੀ।
ਜੀ, ਬਿਲਕੁਲ
ਵੱਡੇ ਵਡੇਰਿਆਂ ਦਾ, ਮਾਤਾ ਪਿਤਾ ਦਾ, ਅਧਿਆਪਕਾਂ ਦਾ ਕਿੰਨਾ ਕੁ ਯੋਗਦਾਨ ਰਿਹਾ ਜ਼ਿੰਦਗੀ ਦੇ ਵਿੱਚ?
ਪੂਰਾ। ਮੈਂ ਇਹ ਤੁਹਾਨੂੰ ਕਹਿਣਾ ਚਾਹੂੰਗਾ, ਦਰਸ਼ਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਰੱਬ ਦੇ ਆਸ਼ੀਰਵਾਦ ਤੋਂ ਵੀ ਜ਼ਿਆਦਾ ਵੱਡਾ ਵਾ।
ਬਿਲਕੁਲ ਸਹੀ ਹੈ।
ਤੇ ਮਾਤਾ ਪਿਤਾ ਦੀ ਜਦੋਂ ਅਸੀਂ ਸੇਵਾ ਕਰਦੇ ਹਾਂ, ਜਿਹੜੇ ਉਹਨਾਂ ਦੇ ਢਿੱਡੋਂ ਅਸੀਸਾਂ ਨਿਕਲਦੀਆਂ ਨੇ, ਉਹ ਸਾਡੀ ਕਾਮਯਾਬੀ ਦਾ ਸਭ ਤੋਂ ਵੱਡਾ ਸਦਕਾ ਬਣਦੀਆਂ ਨੇ।
ਹੂੰ ਹੂੰ ਬਿਲਕੁਲ ਸਹੀ ਕਿਹਾ। ਅੱਜ ਵਾਈਸ ਚਾਂਸਲਰ ਹੋ, ਬੜੀ ਵੱਡੀ ਜ਼ਿੰਮੇਵਾਰੀ ਹੈ, ਯੂਨੀਵਰਸਿਟੀ ਨੂੰ ਚਲਾ ਰਹੇ ਹੋ, ਦੇਖ ਰੇਖ ਕਰ ਰਹੇ ਹੋ, ਨਿੱਕੇ ਤੋਂ ਹਰ ਇੱਕ ਵੱਡੇ ਪੱਧਰ ਦਾ ਬੰਦਾ ਤੁਹਾਨੂੰ ਮਿਲਣ ਆਉਂਦਾ ਹੈ, ਤੁਸੀਂ ਉਹਨੂੰ ਮੈਨੇਜ ਕਰਦੇ ਹੋ।
ਜੀ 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 ਜੀ
ਜਦੋਂ ਵਾਈਸ ਚਾਂਸਲਰ ਬਣੇ, ਕੀ ਉਸ ਸਮੇਂ ਉਮੀਦਾਂ ਸੀ ਆਪਣੇ ਆਪ ਤੋਂ?
ਜੀ।
ਕੀ ਮਿਸ਼ਨ ਲੈ ਕੇ ਚੱਲੇ, ਕੀ ਵਿਜ਼ਨ ਸੀ ਕਿ ਮੈਂ ਯੂਨੀਵਰਸਿਟੀ ਨੂੰ ਹੋਰ ਵੀ ਅੱਗੇ ਲੈ ਕੇ ਜਾਣਾ ਹੈ?
ਦੇਖੋ, ਮੇਰਾ ਤਾਂ ਸ਼ੁਰੂ ਤੋਂ ਹੀ ਇੱਕ ਜਿਹੜਾ ਲਾਈਫ ਦਾ ਏਮ ਰਿਹਾ, ਇੱਕ ਵਿਜ਼ਨ ਇਹ ਰਿਹਾ, ਚਾਹੇ ਮੈਂ ਟੀਚਰ ਸੀ, ਚਾਹੇ ਮੈਂ ਪ੍ਰਿੰਸੀਪਲ ਸੀ, ਚਾਹੇ ਵਾਈਸ ਚਾਂਸਲਰ ਦੇ ਤੌਰ 'ਤੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ, ਕਿ ਆਯੁਰਵੇਦ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹਦੀ ਰਿਕੋਗਨੀਸ਼ਨ, ਇਹਦੀ ਪਹਿਚਾਣ ਬਣਨੀ ਚਾਹੀਦੀ ਹੈ, ਬਣਾਉਣੀ ਚਾਹੀਦੀ ਹੈ।
ਹੂੰ
ਤੇ ਮੈਂ ਆਪਣੀ ਲਾਈਫ ਦਾ ਬਹੁਤ ਸਾਰਾ ਹਿੱਸਾ ਇਸ ਆਪਣੇ ਆਬਜੈਕਟਿਵ ਦੇ ਉੱਤੇ ਲਗਾਇਆ ਵੀ ਹੈ। ਤੇ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਉਹ ਮੈਂ ਇਹ ਚਾਹੁੰਦਾ ਸੀਗਾ ਕਿ ਪਹਿਲਾਂ ਕਾਲਜ ਤੇ ਹੁਣ ਜਿਹੜੀ ਮੇਰੀ ਯੂਨੀਵਰਸਿਟੀ ਹੈ, ਇਹ ਇੱਕ International Centre for Learning of Ayurveda ਬਣੇ। ਇਹ ਮੇਰਾ ਬਹੁਤ ਵੱਡਾ ਇੱਕ ਆਬਜੈਕਟਿਵ ਹੈ ਔਰ ਪ੍ਰਮਾਤਮਾ ਨੇ ਮੈਨੂੰ ਇਹਦੇ ਉੱਤੇ ਕੰਮ ਕਰਨ ਦਾ ਮੌਕਾ ਦਿੱਤਾ ਔਰ ਕੁਛ ਹੱਦ ਤੱਕ ਕਾਮਯਾਬੀ ਵੀ ਦਿੱਤੀ, ਕਿਉਂਕਿ ਮੈਂ ਬਹੁਤ ਸਾਰੇ countries, more than half of the globe ਮੈਂ ਆਯੁਰਵੇਦ ਪੜ੍ਹਾਉਣ ਗਿਆ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲ ਹੈ ਜੀ। ਹੂੰ ਹਾਂਜੀ।
ਇੰਨੇ ਕੰਟਰੀਜ਼ ਮੈਂ ਆਯੁਰਵੇਦ ਪੜ੍ਹਾਇਆ ਕਿ ਮੇਰਾ ਉਂਗਲਾਂ 'ਤੇ ਗਿਣਨਾ ਮੁਸ਼ਕਲ ਹੈ।
ਹੂੰ
ਤੇ ਉਹ ਕੰਟਰੀ ਜਦੋਂ ਮੈਂ ਆਯੁਰਵੇਦ ਪੜ੍ਹਾਉਣ ਜਾਂਦਾ ਸੀ, ਉੱਥੇ ਛੋਟੇ ਕੋਰਸ, ਵੱਡੇ ਕੋਰਸ ਦੇ ਵਿੱਚ ਮੈਂ ਐਜ਼ ਏ ਵਿਜ਼ਿਟਿੰਗ ਫੈਕਲਟੀ ਜਾਂਦਾ ਸੀ, ਤੇ ਉੱਥੋਂ ਦੇ ਜਿਹੜੇ ਜਿਹੜੇ ਸਟੂਡੈਂਟ ਸੀਗੇ, ਉਹ ਐਡਵਾਂਸਡ ਲਰਨਿੰਗ ਵਾਸਤੇ ਇੰਡੀਆ ਆਉਂਦੇ ਸੀ, ਸਾਡੇ ਕੋਲ ਕਾਲਜ ਆਉਂਦੇ ਸੀ।
ਜੀ। ਵਾਹ।
ਤੋ ਇਸ ਤਰੀਕੇ ਦੇ ਨਾਲ ਜਿਹੜਾ ਮੇਰਾ ਇੱਕ ਆਬਜੈਕਟਿਵ ਸੀ, ਸੁਪਨਾ ਸੀ, ਤੇ ਹਾਲੇ ਵੀ ਬਹੁਤ ਸਾਰੇ ਜਿਹੜੇ ਅੰਤਰਰਾਸ਼ਟਰੀ ਰੈਗੂਲਰ ਡਾਕਟਰਸ ਨੇ, ਉਹ ਵੀ ਆਯੁਰਵੇਦ ਪੜ੍ਹਨ ਆਉਂਦੇ ਰਹੇ ਇੰਡੀਆ ਜਾਂ ਮੇਰੇ ਕੋਲ ਵਿਦੇਸ਼ਾਂ 'ਚ ਪੜ੍ਹਦੇ ਰਹੇ ਨੇ।
ਹੂੰ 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 ਹੂੰ
ਉਹਨਾਂ ਦਾ ਜਿਹੜੇ ਰੈਗੂਲਰ ਡਾਕਟਰ ਨੇ, ਐਲੋਪੈਥਿਕ ਡਾਕਟਰ ਨੇ, ਉਹਨਾਂ ਦਾ ਵੀ ਆਯੁਰਵੇਦ ਦੇ ਵਿੱਚ ਬਹੁਤ ਡੀਪ ਇੰਟਰਸਟ ਦਿਨੋਂ ਦਿਨ ਵੱਧਦਾ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ, ਤੇ ਉਹ ਆਯੁਰਵੇਦ ਦੀ ਪੈਥੀ ਨੂੰ ਉਹਦੇ 'ਤੇ ਬੜਾ ਵਿਸ਼ਵਾਸ ਕਰਕੇ ਅਪਣਾਉਂਦੇ ਨੇ।
ਹੂੰ
ਤੇ ਇਹੀ ਮੇਰਾ ਇੱਕ ਸੀਗਾ ਕਿ ਇਸ ਚੀਜ਼ ਆਪਣਾ ਸਿਸਟਮ ਨੂੰ ਜ਼ਿਆਦਾ ਤੋਂ ਜ਼ਿਆਦਾ ਦੁਨੀਆ ਦੇ ਜਿਹੜੇ ਲੋਕਾਂ ਦੇ ਭਲੇ ਵਾਸਤੇ ਦੁਨੀਆ ਨੂੰ ਪਹੁੰਚਾਇਆ ਜਾਵੇ।
ਜੀ। ਹੂੰ
ਤਾਂ ਉਸੇ ਮੈਂ ਆਪਣੇ ਜਿਹੜਾ ਆਬਜੈਕਟਿਵ ਉੱਤੇ ਲੱਗਿਆ ਹੈ। ਨਾਲ ਹੀ ਨਾਲ ਜਿਹੜਾ ਮੇਰਾ ਦੂਸਰਾ ਆਬਜੈਕਟਿਵ ਹੈ as a Vice Chancellor of Guru Ravidas Ayurveda University, ਕਿ ਜਿਹੜੇ ਗੁਰੂ ਰਵਿਦਾਸ ਆਯੁਰਵੇਦ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਅੰਡਰ ਜਿਹੜੇ ਕਾਲਜ ਨੇ, ਉਹ ਜਿਹੜੇ ਛਾਤਰ ਨੇ, ਜਿਹੜੇ ਉੱਥੋਂ ਡਾਕਟਰ ਬਣਦੇ ਨੇ, ਉਹ ਐਪਲਾਈਡ ਨੌਲੇਜ ਲੈ ਕੇ ਜਾਣ।
ਜੀ। ਹੂੰ ਬਹੁਤ ਸੋਹਣੀ ਗੱਲ ਹੈ
ਅਪਲਾਈਡ ਨੌਲੇਜ ਦਾ ਮਤਲਬ ਇਹ ਹੁੰਦਾ ਕਿ ਇੱਕ ਸਿਰਫ ਪੇਪਰ ਕੁਆਲੀਫਿਕੇਸ਼ਨ ਨਹੀਂ, ਤੇ ਜਿਹੜੀ ਉਹ ਡਿਗਰੀ ਲੈ ਕੇ ਜਾਣ ਤੇ ਉਹ ਡਿਗਰੀ ਕਰਕੇ ਉਹਨਾਂ ਨੂੰ ਇੰਨੀ ਕੁ ਥੋਰੋ ਅਪਲਾਈਡ ਪ੍ਰੈਕਟੀਕਲ ਨੌਲੇਜ ਹੋਵੇ ਕਿ ਉਹ ਕੌਨਫੀਡੈਂਸ ਦੇ ਨਾਲ ਆਪਣੀ ਪ੍ਰੈਕਟਿਸ ਕਰਨ ਤੇ ਆਯੁਰਵੇਦ ਦਾ ਪ੍ਰਚਾਰ ਪ੍ਰਸਾਰ ਕਰਨ ਤੇ ਆਯੁਰਵੇਦ ਦੇ ਨਾਲ ਦੇਸ਼ ਦੀ ਸੇਵਾ, ਜਨਤਾ ਦੀ ਸੇਵਾ ਕਰਨ।
ਹਾਂਜੀ। ਹੂੰ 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 ਬਿਲਕੁਲ, ਬਹੁਤ ਸੋਹਣੀ ਗੱਲ ਹੈ। ਜਦੋਂ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ ਤੁਹਾਡੇ ਬਾਰੇ, ਉਹਦੇ ਵਿੱਚ ਇੱਕ ਵੈਦਿਕ ਐਸਟ੍ਰੋਲੋਜੀ ਬਾਰੇ ਵੀ ਸਪੈਸ਼ਲਾਈਜੇਸ਼ਨ ਤੁਹਾਡੀ ਲਿਖੀ ਹੋਈ ਸੀਗੀ।
ਜੀ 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 ਜੀ
ਇਹ ਕੀ ਹੈ ਸਰ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਦੇਖੋ, ਜਿਹੜੀ ਵੈਦਿਕ ਐਸਟ੍ਰੋਲੋਜੀ ਹੈ, ਇਹ ਆਯੁਰਵੇਦ ਜਿਹੜਾ ਹੈਗਾ, ਉਹ ਆਯੁਰਵੇਦ ਦੀ ਹੀ ਇੱਕ ਸਿਸਟਰ ਬ੍ਰਾਂਚ ਹੈ।
ਅੱਛਾ ਜੀ।
ਤੇ ਆਯੁਰਵੇਦ ਦੇ ਵਿੱਚ ਇੱਕ ਹੋਰ ਦੀ ਸਿਸਟਰ ਬ੍ਰਾਂਚ ਹੈ ਯੋਗ, ਆਯੁਰਵੇਦ ਤੇ ਜੋਤਿਸ਼। ਜੋਤਿਸ਼ ਨੂੰ ਅਸੀਂ ਵੈਦਿਕ ਐਸਟ੍ਰੋਲੋਜੀ ਕਹਿੰਦੇ, ਜਿਹੜਾ ਭਾਰਤੀ ਜੋਤਿਸ਼ ਹੈ।
ਠੀਕ ਹੈ।
ਆਯੁਰਵੇਦ ਕੰਪਲੀਟ ਹੀ ਤਾਂ ਹੁੰਦਾ ਵਾ ਜੇ ਤੁਸੀਂ ਤਿੰਨੋਂ ਪੱਧਤੀਆਂ ਦੀ ਬਰਾਬਰ ਪ੍ਰੈਕਟਿਸ ਕਰਦੇ ਹੋ, ਕਿਉਂਕਿ ਇਹ ਜੇ ਅਸੀਂ ਕਿਸੇ ਪੇਸ਼ੈਂਟ ਨੂੰ, ਕਿਸੇ ਵਿਅਕਤੀ ਨੂੰ ਪੂਰਾ ਲਾਭ ਦੇਣਾ ਹੈ, ਤਾਂ ਇਹ ਸਾਰੀਆਂ ਦੋਨੋਂ ਯੋਗ ਤੇ ਜੋਤਿਸ਼ ਉਹਨੂੰ ਕੰਪਲੀਮੈਂਟ ਕਰਦੇ ਨੇ।
ਠੀਕ ਹੈ। ਹੂੰ
ਤੇ ਇਹਦੇ ਵਿੱਚ ਮੇਰਾ ਬਚਪਨ ਤੋਂ ਕਾਫੀ ਇੰਟਰਸਟ ਸੀਗਾ ਤੇ ਮੈਂ ਇਹਦੇ ਉੱਤੇ ਬਹੁਤ ਅਧਿਐਨ ਕੀਤਾ, ਬਹੁਤ ਸਟੱਡੀ ਕੀਤੀ, ਬਹੁਤ ਪ੍ਰੈਕਟਿਸ ਕੀਤੀ।
ਜੀ। ਹੂੰ ਹੂੰ
ਤੇ ਜਦੋਂ ਮੈਂ ਵਿਦੇਸ਼ਾਂ 'ਚ ਗਿਆ ਤਾਂ ਉੱਥੇ ਜਿਹੜੇ ਵੈਸਟਰਨ ਐਸਟ੍ਰੋਲੋਜਰ ਸੀਗੇ, ਉਹਨਾਂ ਨੂੰ ਵੀ ਮੈਨੂੰ ਵੈਦਿਕ ਐਸਟ੍ਰੋਲੋਜੀ ਪੜ੍ਹਾਉਣ ਦਾ ਜਾਂ ਜੋਤਿਸ਼ ਪੜ੍ਹਾਉਣ ਦਾ ਮੌਕਾ ਮਿਲਿਆ ਤੇ ਉਹ ਜਿਹੜੇ ਪ੍ਰੋਫੈਸ਼ਨਲ ਐਸਟ੍ਰੋਲੋਜਰ ਸੀਗੇ, ਉਹਨਾਂ ਨੇ ਆਪਣੀ ਵੈਸਟਰਨ ਐਸਟ੍ਰੋਲੋਜੀ ਦੀ ਪ੍ਰੈਕਟਿਸ ਛੱਡ ਕੇ ਵੈਦਿਕ ਐਸਟ੍ਰੋਲੋਜੀ ਦੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ।
ਠੀਕ ਹੈ। ਅੱਛਾ ਜੀ।
ਹਾਂ, ਮੈਂ ਇੱਥੇ ਜ਼ਰੂਰ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਜੋਤਿਸ਼ ਨੂੰ ਮੈਂ ਕਦੀ ਵੀ ਆਪਣਾ ਪੇਸ਼ਾ ਜਾਂ ਵਿਵਸਾਇ ਨਹੀਂ ਬਣਾਇਆ।
ਹਾਂਜੀ। ਠੀਕ ਹੈ, ਠੀਕ ਹੈ। ਜਦੋਂ ਐਕਸਪੀਰੀਅੰਸ ਦੀ ਗੱਲ ਕਰਦੇ ਹਾਂ, ਤੁਹਾਡੇ ਕੋਲ ਟੀਚਿੰਗ ਐਕਸਪੀਰੀਅੰਸ ਵੀ ਰਿਹਾ, ਤੁਹਾਡੇ ਕੋਲ ਤੁਸੀਂ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ, ਪ੍ਰਿੰਸੀਪਲ, ਹੁਣ ਵਾਈਸ ਚਾਂਸਲਰ ਹੋ ਤੁਸੀਂ, ਹੈ ਨਾ? ਤੇ ਕਲੀਨਿਕਲ ਐਕਸਪੀਰੀਅੰਸ ਵੀ ਤੁਹਾਡੇ ਕੋਲ ਰਿਹਾ। ਬਹੁਤ ਜ਼ਿਆਦਾ ਲੋਕਾਂ ਨਾਲ ਨੇੜਤਾ, ਸਟੂਡੈਂਟਸ ਦੇ ਨਾਲ ਨੇੜਤਾ, ਪ੍ਰੋਫੈਸਰਸ ਦੇ ਨਾਲ, ਟੀਚਰਸ ਦੇ ਨਾਲ ਨੇੜਤਾ, ਵੱਖ-ਵੱਖ ਪੱਧਰਾਂ ਦੇ ਲੋਕਾਂ ਨਾਲ ਹਮੇਸ਼ਾ ਮਿਲੇ ਆ। ਬੁੱਕਸ ਵੀ ਲਿਖੀਆਂ ਤੁਸੀਂ, ਤੁਹਾਡੀਆਂ ਪਬਲੀਕੇਸ਼ਨਸ ਵੀ ਬਹੁਤ ਆਈਆਂ, ਨੈਸ਼ਨਲ ਇੰਟਰਨੈਸ਼ਨਲ ਪੇਪਰਸ ਜਿਹੜੇ ਆ ਤੁਹਾਡੇ ਬਹੁਤ ਆਏ।
ਜੀ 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 ਜੀ
ਉਹਦੇ ਵਿੱਚ ਇੱਕੋ ਹੀ ਗੱਲ ਸੀ, ਯੂਨੀਵਰਸਿਟੀ ਨੂੰ ਆਯੁਰਵੈਦਿਕ ਜਿਹੜੀ ਹੈ ਗਰੋਥ ਦੇ ਵੱਲ ਲੈ ਕੇ ਜਾਣਾ।
ਬਿਲਕੁਲ।
ਇਹਦੇ ਵਿੱਚ ਜਿਹੜਾ ਹੈ ਉਹ ਵੀ ਦੱਸਿਆ ਜਾਵੇ ਸਾਨੂੰ ਕਿ ਕੀ ਇਹਦੇ ਵਿੱਚ ਮਕਸਦ ਹੈ ਤੇ ਕੀ ਕੁਝ ਇਹਦੇ ਵਿੱਚ ਹੋਰ ਤੁਸੀਂ ਕਰ ਰਹੇ ਹੋ।
ਦੇਖੋ, ਮੇਰੀਆਂ ਆਯੁਰਵੇਦ ਦੇ ਉੱਤੇ ਤਿੰਨ ਕਿਤਾਬਾਂ ਮੈਂ ਲਿਖੀਆਂ ਔਰ ਯੋਗ ਦੇ ਉੱਤੇ ਇੱਕ ਮੈਂ ਕਿਤਾਬ ਲਿਖੀ ਹੈ ਔਰ ਇੱਕ ਕਿਤਾਬ ਮੈਂ ਲਿਖੀ ਹੈ ਨਾੜੀ ਦੇ ਉੱਤੇ, ਪਲਸ ਡਾਇਗਨੋਸਿਸ ਦੇ ਉੱਤੇ।
ਹਾਂਜੀ। ਅੱਛਾ ਜੀ।
ਤੇ ਆਪਣਾ ਉਸ ਤੋਂ ਇਲਾਵਾ ਮੇਰੀਆਂ ਲਗਭਗ ਕੋਈ 40 ਤੋਂ ਜ਼ਿਆਦਾ ਜਿਹੜੇ ਆਰਟੀਕਲਸ ਨੈਸ਼ਨਲ ਇੰਟਰਨੈਸ਼ਨਲ ਜਰਨਲਸ 'ਚ ਪਬਲਿਸ਼ ਨੇ। ਤੇ ਉਹਦਾ ਜਿਹੜਾ ਆਬਜੈਕਟਿਵ ਇਹੀ ਹੈ ਕਿ ਆਯੁਰਵੇਦ ਦੀ ਐਕਸੈਪਟੈਂਸ ਤੇ ਐਵੀਡੈਂਸ ਬੇਸਡ ਜਿਹੜੀ ਸਟੱਡੀ ਹੈ, research based evidence research based ਜਿਹੜੇ ਡਾਟਾ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਜਨਰੇਟ ਕਰਕੇ ਇੰਟਰਨੈਸ਼ਨਲ ਲੈਵਲ ਤੇ, ਨੈਸ਼ਨਲ ਲੈਵਲ ਤੇ ਆਯੁਰਵੇਦ ਦੀ ਐਕਸੈਪਟੈਂਸ ਨੂੰ ਵਧਾਇਆ ਜਾਵੇ।
ਹੂੰ ਹੂੰ ਬਹੁਤ ਸੋਹਣੀ ਗੱਲ ਹੈ। ਪੰਚਕਰਮਾ ਇਹ ਕੀ ਹੈ?
ਜੀ ਜੀ। ਪੰਚਕਰਮਾ ਦੇ ਜਿਹੜੀ ਆਯੁਰਵੈਦਿਕ ਮੈਡੀਸਨ ਜਾਂ ਦਾ ਜਿਹੜਾ ਮੇਨ ਇੱਕ ਸਬਜੈਕਟ ਹੈ, ਇੱਕ ਮੇਨ ਡਿਪਾਰਟਮੈਂਟ ਹੈ ਕਾਇ ਚਿਕਿਤਸਾ ਤੇ ਪੰਚਕਰਮਾ।
ਹਾਂ।
ਪੰਚਕਰਮਾ ਕੀ ਹੈ ਕਿ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਨੇ ਜਾਂ ਆਟੋਇਮਿਊਨ ਡਿਸਆਰਡਰਸ ਨੇ, ਉਹਦਾ ਬਾਕੀ ਪੱਧਤੀਆਂ ਦੇ ਵਿੱਚ ਕੋਈ ਬਹੁਤਾ ਅੱਛਾ ਉਹਦਾ ਇਲਾਜ ਨਹੀਂ ਹੋ ਪਾਉਂਦਾ ਤੇ ਸਿਰਫ ਉਹਦੇ ਵਿੱਚ ਇੱਕ ਸਿੰਪਟੋਮੈਟਿਕ ਟਰੀਟਮੈਂਟ ਜਾਂ ਸਪਰੈਸਿਵ ਟਰੀਟਮੈਂਟ ਹੀ ਹੁੰਦਾ ਹੈ।
ਹੂੰ। ਓਕੇ। ਹੂੰ
ਆਯੁਰਵੈਦਿਕ ਦੇ ਵਿੱਚ ਜਿਹੜੀ ਪੰਚਕਰਮਾ ਪੱਧਤੀ ਹੈ, ਉਹਦੇ ਵਿੱਚ ਅਸੀਂ ਬਾਡੀ ਨੂੰ ਕਲੀਨਸ ਕਰਕੇ ਜਾਂ ਡੀਟੌਕਸੀਫਾਈ ਕਰਕੇ, ਸ਼ੋਧਨ ਕਰਕੇ ਪੰਜ ਉਹਦੇ 'ਚ ਜਿਹੜੇ ਉਪਰਾਲੇ ਨੇ, ਵਮਨ, ਵਿਰੇਚਨ, ਅਸਥਾਪਨ, ਅਨੁਵਾਸਨ ਤੇ ਨਸਿਆ।
ਹੂੰ
ਵਮਨ ਉਲਟੀਆਂ ਕਰਵਾਉਣਾ, ਵਿਰੇਚਨ ਲੂਜ਼ ਮੋਸ਼ਨ ਕਰਾਉਣਾ ਤੇ ਦੋ ਤਰ੍ਹਾਂ ਦੀਆਂ ਜਿਹੜੇ ਅਨੀਮੇ ਨੇ, ਇੱਕ ਕਾੜ੍ਹੇ ਦਾ ਪੇਸਟ ਹੈ, ਇੱਕ ਤੇਲ ਦਾ ਪੇਸਟ ਹੈ ਤੇ ਨੱਕ 'ਚ ਜਿਹੜੀ ਦਵਾਈ ਪਾਉਂਦੇ ਹਾਂ ਨਸ, ਇਹ ਨਸੇ।
ਹੂੰ ਹੂੰ
ਇਹ ਪੰਜ ਮੇਨ ਉਪਰਾਲਿਆਂ ਦੇ ਬੇਸਡ ਜਿਹੜੀ ਪੱਧਤੀ ਹੈ, ਉਹਨੂੰ ਪੰਚ ਕਰਮਾ ਕਿਹਾ ਜਾਂਦਾ ਹੈ।
ਹੂੰ।
ਤੇ ਇਹ ਜਿਹੜੀ ਪੱਧਤੀ ਹੈ, ਇਹ ਮੇਰੀ ਸਪੈਸ਼ਲਾਈਜੇਸ਼ਨ ਹੈ ਤੇ ਮੈਂ ਇਹ ਪ੍ਰੋਫੈਸਰ ਵੀ ਪੰਚਕਰਮਾ ਦਾ ਹੀ ਹਾਂ ਤੇ ਇਹ ਪੰਚਕਰਮਾ ਦੇ ਉੱਤੇ ਹੀ ਮੈਂ ਬੁੱਕਸ ਵੀ ਪਬਲਿਸ਼ ਕੀਤੀਆਂ ਹੈ।
ਹਾਂਜੀ। ਠੀਕ ਹੈ।
ਤੇ ਇਹ ਇੱਕ ਸਮਝ ਲਓ ਕਿ ਆਯੁਰਵੇਦ ਦੀ ਸਭ ਤੋਂ ਜਿਹੜੀ ਪ੍ਰੈਕਟੀਕਲੀ ਰਿਜ਼ਲਟ ਦੇਣ ਵਾਲਾ ਜਿਹੜੀ ਬ੍ਰਾਂਚ ਹੈ, ਉਹ ਪੰਚਕਰਮਾ ਹੈ।
ਜੀ। ਡਾਕਟਰ ਸਾਹਿਬ, ਹੁਣ ਜੋ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਇਆ ਹੈ ਨਾ, ਜੋ ਕੁਝ ਵੀ ਤੁਸੀਂ ਅੱਜ ਕਰ ਰਹੇ ਹੋ, ਉਹਦੇ ਬਾਰੇ ਤਾਂ ਪਤਾ ਲੱਗ ਗਿਆ। ਹੁਣ ਥੋੜ੍ਹਾ ਜਿਹਾ ਪਰਸਨਲ ਲਾਈਫ ਵੱਲ ਚੱਲਦੇ ਹਾਂ ਤੁਹਾਡਾ।
ਜ਼ਰੂਰ ਜ਼ਰੂਰ।
ਘਰ ਪਰਿਵਾਰ ਦੇ ਵਿੱਚ ਹੁਣ ਦੇ ਸਮੇਂ ਦੇ ਵਿੱਚ ਕੌਣ-ਕੌਣ ਜੀ ਨੇ?
ਮੇਰੇ ਦੋ ਬੇਟੇ ਹੈ, ਬੇਟੀ ਹੈ।
ਜੀ।
ਵਾਈਫ ਮੇਰੀ, ਉਹ ਪਹਿਲਾਂ ਉਹਨਾਂ ਨੇ ਬੀਐਡ ਕੀਤੀ ਤੇ ਟੈਕਸਟਾਈਲ ਡਿਜ਼ਾਈਨਿੰਗ ਦੀ ਉਹਨਾਂ ਨੇ ਡਿਗਰੀ ਕੀਤੀ ਤੇ ਉਹ ਆਪਣਾ ਲੈਕਚਰਰ ਸੀਗੇ ਟੈਕਸਟਾਈਲ ਡਿਜ਼ਾਈਨਿੰਗ ਦੇ ਵਿੱਚ।
ਜੀ। ਜੀ।
ਤੇ ਉਸ ਤੋਂ ਬਾਅਦ ਜਦੋਂ ਸ਼ਾਦੀ ਤੋਂ ਬਾਅਦ ਉਹਨਾਂ ਨੇ ਇਹ ਡਿਸਾਈਡ ਕੀਤਾ ਸੀ, ਦੋਨਾਂ ਜੀਆਂ ਨੇ ਰਲ ਕੇ ਡਿਸਾਈਡ ਕੀਤਾ ਕਿ ਬੱਚਿਆਂ ਦੀ ਪਾਲਣ ਪੋਸ਼ਣ ਵਾਸਤੇ, ਮਾਂ-ਬਾਪ ਦੀ ਕੇਅਰ ਵਾਸਤੇ ਤੇ ਉਹ ਨਾ ਵੀ ਕੰਮ ਕਰਨ ਤੇ ਜਿਹੜਾ ਹੈਗਾ ਪੂਰਾ ਪਰਿਵਾਰ ਵੱਲ ਆਪਣਾ ਧਿਆਨ ਦੇਣ।
ਹਾਂ, ਮਾਂ ਸਭ ਤੋਂ ਸੋਹਣਾ ਰੋਲ ਅਦਾ ਕਰ ਰਿਹਾ ਹੈ। ਹੂੰ, ਬਿਲਕੁਲ।
ਤੇ ਉਹਨਾਂ ਨੇ ਬੜਾ ਵੱਡਾ ਸੈਕਰੀਫਾਈਸ ਕੀਤਾ ਤੇ ਉਹਨਾਂ ਨੇ ਆਪਣਾ ਪੂਰੀ ਲਾਈਫ ਫੈਮਿਲੀ ਨੂੰ, ਮੇਰੇ ਪੇਰੈਂਟਸ ਨੂੰ ਤੇ ਸਾਡੇ ਬੱਚਿਆਂ ਨੂੰ ਡੈਡੀਕੇਟ ਕੀਤੀ।
ਹੂੰ।
ਤੇ ਬੜਾ ਬੇਟਾ ਜਿਹੜਾ ਮੇਰਾ ਹੈਗਾ ਵਾ, ਉਹ ਸਰਜਨ ਹੈ ਤੇ ਉਹ MCH urologist ਹੈ ਤੇ ਉਹਦੀ ਵਾਈਫ ਐਨਸਥੀਸਿਸਟ ਹੈ, MD anaesthesia. ਤੇ ਬੇਟੀ ਮੇਰੀ ਜਿਹੜੀ ਹੈਗੀ ਹੈ, ਉਹ ਆਯੁਰਵੈਦਿਕ ਡਾਕਟਰ ਹੈ, ਉਹ ਵੀ ਦਇਆਨੰਦ ਆਯੁਰਵੈਦਿਕ ਕਾਲਜ ਤੋਂ ਹੀ ਪੜ੍ਹੀ ਹੈ।
ਅੱਛਾ ਜੀ।
ਤੇ ਛੋਟਾ ਬੇਟਾ ਉਹ MBBS final year ਕਰ ਰਿਹਾ ਪਟਿਆਲੇ ਦੇ ਵਿੱਚ।
ਠੀਕ ਹੈ, ਬਹੁਤ ਖੂਬਸੂਰਤ ਪਰਿਵਾਰ ਹੈ ਔਰ ਉਹਨਾਂ ਦੇ ਜੀ ਨੇ ਤੁਸੀਂ ਦੱਸਿਆ। ਵੀਸੀ ਸਾਹਿਬ, ਜਦੋਂ ਨਾ ਬੰਦੇ ਨੂੰ ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਸਟ੍ਰੈਸ ਵੀ ਹੋ ਜਾਂਦਾ ਹੈ, ਬਹੁਤ ਸਾਰੀਆਂ ਗੱਲਾਂ ਦਿਮਾਗ ਦੇ ਵਿੱਚ ਤੁਹਾਨੂੰ ਤੰਗ ਵੀ ਕਰਨ ਲੱਗ ਪੈਂਦੀਆਂ ਨੇ, ਕਿੱਦਾਂ ਸਟ੍ਰੈਸ ਨੂੰ ਮੈਨੇਜ ਕਰਦੇ ਹੋ ਫਿਰ?
ਮੂਵੀਜ਼ ਦੇਖਣ ਦਾ ਸ਼ੌਕੀਨ ਆ, ਮਿਊਜ਼ਿਕ ਦਾ ਸ਼ੌਕੀਨ ਆ ਔਰ ਰੀਡਿੰਗ ਦਾ ਬਹੁਤ ਮੈਨੂੰ ਡਿਫਰੈਂਟ ਡਿਫਰੈਂਟ ਸਬਜੈਕਟਸ ਦੇ ਉੱਤੇ ਮੈਨੂੰ ਐਸਟ੍ਰੋਲੋਜੀ ਮੈਂ ਹਾਲੇ ਵੀ ਪੜ੍ਹਦਾ ਤੇ ਹੋਰ ਵੀ ਪੋਜ਼ਿਟਿਵ ਥਿੰਕਿੰਗ ਤੇ ਜਾਂ ਕਿਸੇ ਵੀ ਤਰ੍ਹਾਂ ਦਾ ਲਿਟਰੇਚਰ ਪੜ੍ਹਨ ਦਾ ਮੈਨੂੰ ਬਹੁਤ ਸ਼ੌਂਕ ਆ ਬਚਪਨ ਤੋਂ ਹੀ।
ਹੂੰ ਹੂੰ। ਜੀ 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 ਜੀ, ਠੀਕ ਹੈ।
ਤੇ ਯੋਗ ਦੀ ਪ੍ਰੈਕਟਿਸ ਕਰਦਾ ਤੇ ਇਹਨਾਂ ਚੀਜ਼ਾਂ ਦੇ ਨਾਲ ਮੈਂ ਰਿਲੈਕਸ ਕਰਦਾ, ਲਾਈਫ ਦੇ ਵਿੱਚ ਇੰਜੋਏ ਕਰਦਾ।
ਹੂੰ। ਜੀ, ਹੁਣ ਰੈਪਿਡ ਫਾਇਰ ਆਪਾਂ ਥੋੜ੍ਹਾ ਜਿਹਾ ਸਮਾਂ ਸਾਡੇ ਕੋਲ ਰਹਿ ਗਿਆ, ਫਟਾਫਟ ਖੇਡ ਲੈਂਦੇ ਹਾਂ। ਅੱਛਾ, ਤੁਹਾਡਾ ਫੇਵਰਿਟ ਜੌਬ ਕਿਹੜੀ ਹੈ? ਇਹ ਸਾਰੇ ਜੋ ਵੀ ਤੁਸੀਂ ਆਪਣੇ ਆਪਣੇ ਕੰਮ ਕੀਤੇ ਹੋਏ ਨੇ, ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਸਕੂਨ ਦੇਣ ਵਾਲੀ ਕਿਹੜੀ ਪੋਜੀਸ਼ਨ ਹੈ?
ਟੀਚਿੰਗ, ਸਭ ਤੋਂ ਜ਼ਿਆਦਾ ਮੈਂ ਟੀਚਿੰਗ ਨੂੰ ਇੰਜੋਏ ਕਰਦਾ ਅੱਜ ਵੀ।
ਟੀਚਿੰਗ। ਠੀਕ ਹੈ। ਤੇ ਫੇਵਰਿਟ ਪਲੇਸ?
ਫੇਵਰੇਟ ਪਲੇਸ ਤਾਂ ਮੇਰਾ ਆਪਣਾ ਸ਼ਹਿਰ ਜਿੱਥੇ ਮੈਂ ਜੰਮਿਆ, ਲੁਧਿਆਣਾ ਜੀ। ਮੈਂ ਸਾਰੀ ਦੁਨੀਆ ਘੁੰਮਿਆ ਤੇ ਮੇਰੀ ਬੇਟੀ ਨੇ ਇੱਕ ਦਿਨ ਮੈਨੂੰ ਪੁੱਛਿਆ, ਪਾਪਾ ਤੁਸੀਂ ਬਹੁਤ ਦੁਨੀਆ ਘੁੰਮੇ ਤੇ ਤੁਹਾਨੂੰ ਪੈਰਿਸ ਵੀ ਗਏ, ਲੰਡਨ ਵੀ ਗਏ, ਹੈ ਨਾ, ਐਮਸਟਰਡਮ ਵੀ ਗਏ, ਸਭ ਜਗ੍ਹਾ ਗਏ, ਤੇ ਤੁਹਾਨੂੰ ਸਭ ਤੋਂ ਵਧੀਆ ਜਗ੍ਹਾ ਸਭ ਤੋਂ ਕਿਹੜੀ ਲੱਗਦੀ ਹੈ?
ਠੀਕ ਹੈ। ਹਾਂ ਹਾਂ, ਹਾਂਜੀ, ਹਾਂ।
ਮੈਂ 2 ਮਿੰਟ ਸੋਚਿਆ, 2 ਮਿੰਟ ਸੋਚਣ ਤੋਂ ਬਾਅਦ ਕਿਹਾ, ਮੈਂ ਕਿਹਾ ਲੁਧਿਆਣਾ।
ਹਾਏ, ਆਪਣਾ ਘਰ ਹੈ ਨਾ। ਫੇਵਰਿਟ ਫੂਡ ਕਿਹੜਾ ਹੈ?
ਫੇਵਰੇਟ ਫੂਡ ਮੱਕੀ ਦੀ ਰੋਟੀ, ਸਰਸੋਂ ਦਾ ਸਾਗ।
ਕਿਆ ਬਾਤ ਹੈ, ਪੂਰੇ ਪੰਜਾਬੀ ਹੈ ਨਾ। ਠੀਕ ਹੈ। ਡਾਕਟਰ ਸਾਹਿਬ, ਜੇ ਮੈਂ ਤੁਹਾਨੂੰ ਪੁੱਛ ਲਵਾਂ ਕਿ ਤੁਸੀਂ ਅੱਜ ਆਯੁਰਵੈਦਿਕ ਦੇ ਡਾਕਟਰ ਨਾ ਹੁੰਦੇ ਤਾਂ ਕੀ ਹੋਣਾ ਸੀ?
ਦੇਖੋ, ਆਯੁਰਵੈਦਿਕ ਦਾ ਡਾਕਟਰ ਜੇ ਨਾ ਹੁੰਦਾ ਤਾਂ ਮੈਂ ਟੀਚਰ ਸੀਗਾ, ਟੀਚਰ ਹੀ ਰਹਿਣਾ ਸੀ।
<laughs> ਠੀਕ ਹੈ, ਮਤਲਬ ਟੀਚਿੰਗ ਪਸੰਦ ਸੀ ਨਾ।
ਤੇ ਟੀਚਿੰਗ ਮੈਨੂੰ ਬਹੁਤ ਪਸੰਦ। ਹਾਂ, ਦੋ ਹੀ ਚੀਜ਼ਾਂ ਦੇਖੋ, ਟੀਚਿੰਗ ਤੇ ਪ੍ਰੈਕਟਿਸ, ਪੇਸ਼ੈਂਟਸ ਨੂੰ ਠੀਕ ਕਰਨਾ, ਬੱਚਿਆਂ ਨੂੰ ਪੜ੍ਹਾਉਣਾ।
ਹੂੰ ਹੂੰ ਹੂੰ, ਠੀਕ ਹੈ, ਬਹੁਤ ਸੋਹਣੀ ਗੱਲ ਹੈ। ਡਾਕਟਰ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਨਾ ਆਯੁਰਵੇਦਾ ਨੂੰ ਬਹੁਤ ਵੱਡੀਆਂ ਵੱਡੀਆਂ ਚੁਣੌਤੀਆਂ ਮਿਲ ਰਹੀਆਂ ਨੇ।
ਜੀ ਜੀ।
ਕੀ ਲੱਗਦਾ ਇਹਨਾਂ ਵਿੱਚੋਂ ਸਭ ਤੋਂ ਵੱਡੀ ਕਿਹੜੀ ਚੁਣੌਤੀ ਹੈ ਤੇ ਉਹਨਾਂ ਦਾ ਹੱਲ ਕਰਨ ਲਈ ਕਿਹੜੇ ਸਟੈਪ ਤੁਸੀਂ ਲੈ ਰਹੇ ਹੋ?
ਆਯੁਰਵੇਦ ਤੋਂ ਤੁਹਾਨੂੰ ਸਭ ਤੋਂ ਪਹਿਲਾਂ ਬੜੇ ਸੰਖੇਪ ਦੱਸਾਂ ਕਿ ਆਯੁਰਵੇਦ ਦੀ ਨਿਕਲਿਆ ਕਿੱਥੋਂ, ਹੋਂਦ ਕਿੱਥੋਂ। ਜਿਹੜੇ ਚਾਰ ਵੇਦ ਹੈ, ਰਿਗਵੇਦ, ਯਜੁਰਵੇਦ, ਸਾਮਵੇਦ, ਅਥਰਵੇਦ।
ਹੂੰ
ਅਥਰਵੇਦ ਦਾ ਉਪਵੇਦ ਆਯੁਰਵੇਦ ਹੈ ਤੇ ਆਯੁਰਵੇਦ ਓਨਾ ਹੀ ਪੁਰਾਣਾ ਹੈ ਜਿੰਨੇ ਪੁਰਾਣੇ ਵੇਦ ਨੇ।
ਹੂੰ ਜੀ ਜੀ ਜੀ।
ਠੀਕ। ਤੇ ਸਾਡਾ ਦੁਰਭਾਗਯ ਕਿ ਸਾਡੇ ਭਾਰਤ ਵਰਸ਼ ਦੇ ਉੱਤੇ ਬਹੁਤ ਸਮੇਂ ਤੱਕ ਵਿਦੇਸ਼ੀ ਰਾਜ ਰਿਹਾ।
ਹੂੰ ਹੂੰ ਜੀ।
ਪਹਿਲਾਂ ਮੁਗਲਾਂ ਦਾ ਤੇ ਉਸ ਤੋਂ ਬਾਅਦ ਗੋਰਿਆਂ ਦਾ, ਇੰਗਲਿਸ਼ ਦਾ, ਗੋਰਿਆਂ ਦਾ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕੀ ਕੀਤਾ, ਸਾਡੀ ਜਿਹੜੀ ਇਹ ਪੈਥੀ ਹੈ, ਸਾਡਾ ਜਿਹੜਾ ਆਯੁਰਵੈਦਿਕ ਸਿਸਟਮ ਹੈ, ਇਹਨੂੰ ਡਿਸਕਰੇਜ ਕੀਤਾ।
ਹੂੰ
ਕੋਈ ਵੀ ਸਾਇੰਸ, ਕੋਈ ਵੀ ਸਿਸਟਮ ਜਿੰਨੀ ਦੇਰ ਇਹਨੂੰ ਰਾਜ ਆਸ਼ਰਿਆ, ਰਾਜ ਆਸ਼ਰਿਆ ਮਤਲਬ ਗਵਰਨਮੈਂਟ ਦੀ ਸਪੋਰਟ ਨਾ ਮਿਲੇ, ਉਹ ਗਰੋ ਨਹੀਂ ਕਰ ਸਕਦਾ।
ਹੂੰ
ਬਟ ਹੁਣ ਦੀ ਜਿਹੜੀ ਭਾਰਤ ਸਰਕਾਰ ਹੈ, ਉਹਨਾਂ ਨੇ 2014 ਦੇ ਵਿੱਚ ਆਯੂਸ਼ ਮੰਤਰਾਲੇ ਬਣਾਇਆ ਤੇ ਆਯੁਰਵੇਦ ਦੇ ਵਿੱਚ ਨੂੰ ਇੱਕ ਅੱਛੀ ਜਗ੍ਹਾ ਦੇ ਕੇ ਮਿਨਿਸਟਰੀ ਬਣਾ ਕੇ ਆਯੁਰਵੇਦ ਨੂੰ ਰਿਕੋਗਨਾਈਜ਼ ਕੀਤਾ।
ਹੂੰ ਜੀ ਜੀ। ਹੂੰ
ਆਯੁਰਵੇਦ ਨੂੰ ਕਾਫੀ ਵੱਡਾ ਬਜਟ ਅਲੋਕੇਟ ਕੀਤਾ। ਇਸ ਤੋਂ ਪਹਿਲਾਂ ਕਿ ਹੈਲਥ ਦਾ ਜਾਂ ਮੈਡੀਕਲ ਐਜੂਕੇਸ਼ਨ ਦਾ 98% ਬਜਟ ਸੀਗਾ, ਉਹ ਮਾਡਰਨ ਸਿਸਟਮ ਨੂੰ, ਐਲੋਪੈਥੀ ਨੂੰ ਸੀ, ਸਿਰਫ 2% ਸੀ।
ਹੂੰ ਜੀ।
ਤੇ ਹੁਣ ਜਿਹੜਾ ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਆਯੁਰਵੇਦ ਦੇ ਵਿੱਚ ਰਿਸਰਚ ਬਹੁਤ ਹੋਈ ਪਹਿਲਾਂ, ਪਰ ਹੁਣ ਜਿਹੜਾ ਅੱਜ ਦਾ ਸਮਾਂ ਹੈ, ਉਹ ਇੱਕ ਜਿਹੜੀ ਮਾਡਰਨ ਟਾਈਪ ਦੀ ਰਿਸਰਚ ਹੈ, ਜਿਹਨੂੰ ਕਿ ਅਸੀਂ ਕਹਿੰਦੇ ਆ ਸਟੈਟਿਸਟੀਕਲ ਡਾਟਾ ਬੇਸਡ ਰਿਸਰਚ, ਜਾਂ ਜਿਹਨੂੰ evidence based research ਕਹਿੰਦੇ ਆ, ਉਹਦੀ ਬੜੀ ਜ਼ਰੂਰਤ ਹੈ।
ਹੂੰ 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 ਜੀ,
ਤੇ ਉਹਦੇ ਹੀ ਮੇਰਾ ਫੋਕਸ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਰਿਸਰਚ ਕਰਕੇ ਅਸੀਂ ਡਾਟਾ ਲਿਆਈਏ, ਟਰਾਇਲਸ ਕਰਕੇ, ਤਾਂ ਕਿ ਜਿਹੜਾ ਪੂਰੀ ਦੁਨੀਆ ਦੇ ਸਾਹਮਣੇ ਅਸੀਂ ਇਹ ਪ੍ਰੂਵ ਕਰ ਸਕੀਏ ਕਿ ਇਹ ਜਿਹੜਾ ਇੱਕ ਸਿਸਟਮ ਹੈ, ਇਹ ਸਾਇੰਟੀਫਿਕ ਸਿਸਟਮ ਹੈ ਤੇ ਇਹਦੇ ਵਿੱਚ ਬਹੁਤ ਦਮ ਹੈ।
ਹੂੰ ਹੂੰ ਜੀ ਜੀ, ਇਹੀ ਡਾਕਟਰ ਸਾਹਿਬ ਦਾ ਸੁਨੇਹਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਰਿਸਰਚ ਹੋਵੇ, ਜ਼ਿਆਦਾ ਤੋਂ ਜ਼ਿਆਦਾ ਸਾਡੇ ਵਿਦਿਆਰਥੀ ਉਹਨਾਂ ਵੱਲ ਜਾਣ ਕਿ ਜੋ ਸਾਡੀ ਭਾਰਤ ਦੀ ਪੁਰਾਣੀ ਪ੍ਰਾਚੀਨ ਸੰਸਕ੍ਰਿਤੀ ਹੈ ਆਯੁਰਵੇਦਾ। ਔਰ ਅੱਜ ਦੀ ਇਹ ਮੁਲਾਕਾਤ ਬਹੁਤ ਬਹੁਤ ਸੋਹਣੀ ਰਹੀ ਹੈ, ਬੜਾ ਕੁਝ ਸਿੱਖਿਆ ਤੁਹਾਡੇ ਕੋਲ ਔਰ ਉਮੀਦ ਹੈ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤ ਸੋਹਣਾ ਹੋਏਗਾ। ਜੋ ਤੁਸੀਂ ਸੁਪਨੇ ਹਾਲੇ ਵੀ ਵੇਖਦੇ ਹੋ ਯੂਨੀਵਰਸਿਟੀ ਨੂੰ ਲੈ ਕੇ ਜਾਂ ਆਯੁਰਵੇਦਾ ਨੂੰ ਲੈ ਕੇ, ਜਲਦ ਤੋਂ ਜਲਦ ਪੂਰੇ ਹੋਣ, ਇਹ ਸ਼ੁਭ ਇੱਛਾਵਾਂ ਦੇ ਨਾਲ ਧੰਨਵਾਦ।
ਕਮਲ ਜੀ, DD Punjabi ਦਾ, ਰੂਬਰੂ ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।